ਰੱਬ ਨੂੰ ਪਤਾ ਹੀ ਨਹੀਂ ਹੈਗਾ ਵੀ ਹੁਣ ਮੀਂਹ ਪਾਉਣਾ ਜਾਂ ਨਹੀਂ ਪਾਉਣਾ। ਮੈਂ ਅੰਦਰ ਬੈਠੀ ਵੀਡੀਓ ਐਡੀਟਿੰਗ ਕਰਦੀ ਸੀ, ਦੇਖੋ ਕਿੰਨੀ ਜ਼ੋਰ ਦੀ ਮੀਂਹ ਪੈ ਗਿਆ। ਹਵਾ ਵੀ ਚੱਲੀ ਆ ਜ਼ੋਰ ਦੀ। ਉਹ ਮਾਰਿਆ ਡੋਂਗਾ ਚੱਕ ਕੇ ਓਟੇ ਤੇ ਪਿਆ ਸੀ, ਕੱਪੜੇ ਬਾਹਰ ਭਿੱਜ ਗਏ। ਕੰਪੈਨਾਂ ਚੱਲਦੀਆਂ ਨੇ, ਰੱਬ ਨੂੰ ਮੀਂਹ ਨਹੀਂ ਪਾਉਣਾ ਚਾਹੀਦਾ। ਨਾ ਫੇਰ ਆ ਗਿਆ, ਰੁਕ ਕੇ ਦੁਬਾਰਾ ਆਉਂਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਟਾਈਮ ਹੋ ਗਿਆ ਸ਼ਾਮ ਦੇ ਚਾਰ ਵੱਜ ਗਏ ਤੇ ਰੱਬ ਮੀਂਹ ਪਾ ਗਿਆ, ਚਲੇ ਲਾ ਗਿਆ ਪਾਣੀ ਦੇ। ਹਵਾ ਵੀ ਚੱਲੀ ਸੀ, ਮੀਂਹ ਵੀ ਬਸ ਪਿਆ ਤਾਂ ਪੰਜ ਕੁ ਮਿੰਟ ਹੀ ਆ ਤੇ ਪੈ ਗਿਆ ਬਸ। ਹੁਣ ਬਾਹਰ ਜਾ ਕੇ ਦੇਖਦੇ ਆ। ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾ ਦਈਏ ਜਿਹੜਾ ਬਰਾਂਡਾ ਭਾਂ ਭਾਂ ਕਰਨ ਲੱਗ ਗਿਆ। ਦੇਖੋ ਜਮਾਂ ਹੀ ਖਾਲੀ ਖਾਲੀ ਲੱਗਣ ਲੱਗ ਗਿਆ। ਮਿੱਠੀ ਤੇ ਪਰੀ ਇੱਧਰ ਬੰਨਤੀਆਂ, ਇਹ ਆਪਣੀ ਝੋਟੀ ਹੋ ਗਈ ਤੇ ਆਪਣੀ ਅਨਮੋਲ ਗਾਂ ਹੋ ਗਈ ਤੇ ਨਿੱਕਾ ਜਿਹਾ ਬਛੜਾ ਬਣਾਓ ਬੈਠਾ। ਪੂਰੀ ਪੂਰੀ ਤਾਂ ਬੈਠਾ ਇੱਕ ਪਾਸੇ ਇਕੱਲਾ ਹੀ। ਏ ਕਮਲੀਏ, ਸਿੱਧੀ ਹੋ ਕੇ ਖੜ, ਗੋਹਾ ਵੱਢਤਾ ਇਹਨਾਂ ਨੇ। ਜੀ ਜਿਹਾ ਨਹੀਂ ਲੱਗਦਾ ਹੈਗਾ, ਬਰਾਂਡਾ ਖਾਲੀ ਖਾਲੀ ਲੱਗਦਾ। ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ। ਮਿੱਠੀ ਉਧਰ ਹੋ ਜਾ, ਸਿੱਧੀ ਹੋ ਕੇ ਖੜ ਜਾ, ਸਿੱਧੀ ਹੋ ਜਾ। ਹੈਲੋ ਕਰਦੇ ਇੱਧਰ ਆ ਕੇ। ਨਾ ਉਹ ਦੇਖੋ ਵੀ ਇੱਕ ਮੱਝ ਨਾਲ ਹੀ ਹਨਾ ਇੰਨਾ ਬਰਾਂਡਾ ਭਰਿਆ ਭਰਿਆ ਲੱਗਦਾ ਸੀ, ਹੁਣ ਖਾਲੀ ਖਾਲੀ ਲੱਗਣ ਲੱਗ ਗਿਆ। ਅੱਜ ਇਹਨਾਂ ਨੇ ਪਰੀ ਵੀ ਇੱਧਰੋਂ ਖੋਲ ਕੇ ਇੱਧਰ ਬੰਨਤੀ, ਪਰੀ ਤੇ ਮਿੱਠੀ ਇੱਧਰ ਬੰਨਤੀਆਂ ਦੋਨੋਂ। ਨਾ ਝੋਟੀ ਵਾਲੀ ਥਾਂ ਤੇ ਮੱਝ ਹੁੰਦੀ ਸੀ ਆਪਣੀ। ਖਾਲੀ ਖਾਲੀ ਜਿਹਾ ਲੱਗਦਾ, ਮੇਰਾ ਤਾਂ ਇੱਥੇ ਆਉਣ ਨੂੰ ਵੀ ਜੀ ਨਹੀਂ ਕਰਦਾ। ਲਓ ਨਲਾ ਧਲਾ ਕੇ ਕੋਰੀਆਂ ਚਿੱਟੀਆਂ ਕੱਢੀਆਂ ਪਈਆਂ ਨੇ। ਬੇਟੇ ਨਲਾਈ ਅੱਜ ਗਾਂ ਰਗੜ ਰਗੜ ਕੇ, ਅੱਜ ਉਹਦੀ ਵਾਰੀ ਆ ਗਈ ਨਲਾਉਣ ਦੀ। ਹੂੰ ਤੂੰ ਨਹਾਤਾ ਨਹਾਤਾ ਸੀ? ਹਾਂ ਨਹਾਤਾ ਹੋਇਆ ਕੋਰਾ ਚਿੱਟਾ। ਤੂੰ ਨਹੀਂ ਗੱਲਬਾਤ ਕਰਨੀ ਕੋਈ, ਚੱਕ ਲਾ ਮੂੰਹ ਉੱਪਰ ਨੂੰ। ਲਾਈਟ ਚਲੀ ਗਈ, ਪੱਖੇ ਬੰਦ ਹੋ ਗਏ, ਨਹੀਂ ਤਾਂ ਦੋਨੋਂ ਪੱਖੇ ਚੱਲਦੇ ਸੀਗੇ। ਮੱਖੀਆਂ ਬਹੁਤ ਤੰਗ ਕਰਦੀਆਂ ਇਹਨਾਂ ਨੂੰ। ਤੇ ਬਾਹਰਲਾ ਮੌਸਮ ਵੀ ਦੇਖ ਲੈਂਦੇ ਹਾਂ ਆਪਾਂ। ਲਓ ਪਾਣੀ ਪਾਣੀ ਖੜਾ ਕਰ ਗਿਆ ਮੀਂਹ। ਕਣਕ ਵੱਢਣ ਵਾਲੀ ਆਪਣੇ, ਪਤਾ ਨਹੀਂ ਕੱਲ੍ਹ ਨੂੰ ਕਹਿੰਦੇ ਸੀਗੇ ਕੰਪੈਨ ਆ ਜੂਗੀ। ਮੀਂਹ ਪਤਾ ਨਹੀਂ ਕਿੰਨਾ ਕੁ ਆ ਜਾਣੀ। ਆ ਦੇਖੋ ਪਾਣੀ ਚਲੇ ਤਾਂ ਖੜੇ ਆ, ਪੈ ਗਿਆ ਭਾਈ ਮੀਂਹ ਤਾਂ। ਕਣਕ ਤਾਂ ਵੱਢਣ ਵਾਲੀ ਹੋ ਗਈ ਆਪਣੀ। ਥੋੜੀ ਵਾਲੀ ਕਹਿੰਦੇ ਆ ਵਿੱਚੋਂ ਹਨਾ ਕੋਈ ਕਿਆਰਾ ਹੋਣਾ ਨਰਮ, ਇਹ ਕਹਿੰਦੇ ਵੀ ਇਕੱਠੀ ਓ ਵਢਾਉਣੀ ਆ, ਵੀ ਇਦਾਂ ਨਹੀਂ ਵਢਾਉਣੀ ਹੈਗੀ।
ਹੁਣ ਰੱਬ ਨੂੰ ਮੀਂਹ ਪਾਉਣਾ ਨਹੀਂ ਚਾਹੀਦਾ, ਰੱਬ ਫੇਰ ਵੀ ਹਟਦਾ ਨਹੀਂਗਾ ਪੰਗੇਬਾਜ਼ੀਆਂ ਤੋਂ। ਵੇਲਾਂ ਆਪਣੀਆਂ ਚੱਲ ਪਈਆਂ, ਫੁੱਲ ਕੱਢੇ ਆਈਆਂ ਵੇਲਾਂ ਤਾਂ, ਵੇਲਾਂ ਚੱਲਣਾ ਹੀ ਆ। ਮੌਸਮ ਥੋੜ੍ਹਾ ਜਿਹਾ ਵਧੀਆ ਹੈ ਨਾ, ਨਰਮ ਆ, ਮੀਂਹ ਪਾਈ ਜਾਂਦਾ ਰੱਬ। ਇੱਥੇ ਭਿੰਡੀਆਂ ਲਾਤੀਆਂ ਲਸਣ ਵਾਲੀ ਥਾਂ ਤੇ। ਚਲੋ ਜੀ ਚੱਲੀਏ ਅੰਦਰ, ਸਬਜ਼ੀ ਬਣਾਉਣੀ ਆ ਅੱਜ ਸ਼ਿਮਲਾ ਮਿਰਚ ਦੀ। ਕੱਪੜੇ ਧੋਣੇ ਆ, ਨਾ ਤਾਂ ਉਹ ਮੁੰਡੇ ਮਸ਼ੀਨ ਦੀ ਰਬੜ ਪਾਉਣ ਆਉਂਦੇ ਆ ਤੇ ਲਾਈਟ ਵੀ ਨਹੀਂ ਹੈਗੀ ਉੱਪਰੋਂ। ਹੁਣ ਲਾਈਟ ਥੋੜ੍ਹਾ ਜਿਹਾ ਟਾਈਮ ਨਾਲੇ ਆਉਂਦੀ ਆ, ਕਣਕਾਂ ਕਰਕੇ ਕੱਟ ਲਾ ਦਿੰਦੇ ਨੇ। ਅੱਜ ਤਾਂ ਮੌਸਮ ਠੀਕ ਜਿਹਾ ਕਰਕੇ ਲਾਈਟ ਰਹੀ, ਅੱਜ ਜਦੋਂ ਹੁਣ ਹਨੇਰੀ ਜਿਹੀ ਆਈ ਸੀਗੀ ਉਦੋਂ ਹੀ ਕੱਟ ਲਾਇਆ ਉਹਨਾਂ ਨੇ। ਮੀਂਹ ਪਿਆ ਤਾਂ ਖਾਸਾ ਹੋਇਆ, ਜ਼ੋਰ ਜ਼ੋਰ ਦੀ ਖਾਸਾ ਡਿੱਗ ਗਿਆ। ਅੱਜ ਮੇਰਾ ਦਿਲ ਨਹੀਂ ਸੀ ਲੱਗਦਾ, ਫਿਰ ਮੈਂ ਸੂਟ ਬਣਾ ਲਿਆ। ਬਣਾ ਸਿੰਪਲ ਦਿੱਤਾ, ਲੈਸ ਲਿਆ ਕੇ ਤਾਂ ਰੱਖੀ ਹੋਈ ਸੀਗੀ ਵੀ ਲੈਸ ਲਾਉਂਗੀ, ਦਿਲ ਤਾਂ ਕਰਦਾ ਸੀ ਬਟ ਬੈਠਿਆ ਨਹੀਂ ਜਾਂਦਾ ਮਸ਼ੀਨ ਤੇ। ਤੁਸੀਂ ਕੀ ਖਾਂਦੇ?
ਬ੍ਰੈਡ
ਚਾਹ 'ਚ ਪਾ ਕੇ ਉਹ ਖਾਂਦੇ ਆ ਡਬਲ ਰੋਟੀ। ਇਹਦਾ ਵੀ ਇਲਾਜ ਕਰਨਾ ਪੈਣਾ।
ਲੈਣ ਕੀ
ਛਾਈ ਪੈ ਗਿਆ, ਦੇਖੋ ਕਿਵੇਂ ਨੱਕ ਤੇ ਜਿਵੇਂ ਕੁਛ ਕਾਲਾ ਕਾਲਾ ਲੱਗਿਆ ਹੁੰਦਾ ਉਹ ਦਿਖੀ ਜਾਂਦਾ। ਆ ਦੇਖੋ, ਫੇਸ ਪੈਕ ਬਣਾ ਕੇ ਲਾਉਂਗੀ ਮੂੰਹ ਤੇ। ਡੈਂਟ ਪੈ ਗਏ, ਡੈਂਟ ਕਢਾਉਣੇ ਪੈਣੇ ਆ। ਬਿਮਾਰੀ ਨੇ ਕੋਈ ਤੋਹਫਾ ਤਾਂ ਦੇ ਕੇ ਜਾਣਾ ਹੀ ਸੀ।
ਆ ਮੰਨ ਲਾ,
ਆਹ ਖਾ ਲਾ ਮਾੜਾ ਅਨਾਰ ਦਾ ਛਿਲਕਾ।
ਮੰਨ ਲਾ ਇਹ ਇਹ ਵੀ ਖਾ ਸਕਦੇ ਆ ਸੱਚ, ਜਿਵੇਂ ਤੈਨੂੰ ਪ੍ਰੋਬਲਮ ਆ।
ਹਾਂ, ਅਨਾਰ ਦਾ ਛਿਲਕਾ ਖਾ ਕੇ ਦੇ ਦਿਆ ਬਈ।
ਹਾਂ, ਇਹ ਸੁਕਾ ਕੇ ਕੁੱਟ ਕੇ ਇਹ ਵੀ ਖਾ ਸਕਦੇ ਆ।
ਚਲੋ ਅਨਾਰ ਤਾਂ ਅਨਾਰ ਤਾਂ ਜ਼ਹਿਰ ਨੇ ਖਾਦਾ। ਹਾਂ ਹੂੰ
ਸੌ ਬਿਮਾਰ ਇੱਕ ਅਨਾਰ।
ਹਾਂ, ਗੱਲ ਤਾਂ ਸਹੀ ਹੈ। ਉਹੀ ਆ ਜੋ ਬੀਆਂ ਦਾ ਟੇਸਟ ਹੁੰਦਾ ਉਹੀ ਇਹਦਾ।
ਆਹੋ,
ਹਾਂ ਹਾਂ, ਅਨਾਰ ਮੁੱਕ ਵੀ ਗਏ। ਮੇਰੇ ਲਈ ਅਨਾਰ ਲਿਆਂਦੇ, ਜ਼ਹਿਰ ਖਾ ਗਿਆ।
ਚੱਲ ਕੋਈ ਨਾ, ਹੋਰ ਲਿਆ ਦਾਂਗੇ, ਮੌਸਮ ਸਹੀ ਰਹੇ।
ਹੋਰ ਆ ਜਾਣਗੇ। ਮੈਂ ਐਪਲ ਖਾਦਾ ਸੀ ਬੇਟਾ।
ਅੱਜ ਰੱਬ ਚ ਕੀ ਆਇਆ ਹੋਇਆ?
ਇਹ ਪਤਾ ਕੀ ਹੈ, ਜਿਹੜੇ ਲੋਕ ਰੱਬ ਨੂੰ ਟੱਬ ਦੱਸਦੇ ਆ, ਇਹ ਉਹਨਾਂ ਨੂੰ ਦੱਸਣ ਆਉਂਦਾ ਵੀ ਮੈਂ ਰੱਬ ਆ। ਡਬਈ ਦੀ ਡਬਈ ਦਾ ਬੁਰਾ ਹਾਲ ਹੋਇਆ ਪਿਆ, ਡਬਈ ਸਾਰੀ ਡੁੱਬ ਗਈ। ਜਿੱਥੇ ਕਦੇ ਮੀਂਹ ਨਹੀਂ ਸੀ ਪੈਂਦਾ ਹੁੰਦਾ, ਹੁਣ ਉੱਥੇ ਐਡਾ ਐਡਾ ਪਾਣੀ ਫਿਰਦਾ, ਜਹਾਜ਼ ਡੁੱਬੇ ਫਿਰਦੇ ਆ, ਕਿਉਂਕਿ ਉਹ ਕੁਦਰਤ ਨਾਲ ਖਿਲਵਾੜ ਕਰਦੇ ਆ ਭਾਈ ਡਬਈ ਵਾਲੇ। ਹਾਏ ਮੇਰੇ ਤਾਂ ਬਾਂਹ ਥੱਕ ਗਈ।
ਕਿਉਂ ਕਾਹਦੇ ਕਰਦੇ
ਟਰਾਈਪੋਡ ਕਿੱਥੇ ਆ? ਟਰਾਈਪੋਡ ਲਿਆਓ, ਫੜ ਕੇ ਰੱਖੋ ਇੱਥੋਂ ਫੜ ਲਓ।
ਕਲਪਾਰ, ਕਾਹਦੇ ਕਰਦੇ ਆ?
ਉਹ ਕਹਿੰਦੇ ਉਹ ਕਰਦੇ ਆ ਇੱਧਰ ਨੂੰ ਲੈ ਕੇ ਆਹ ਦੇਖ ਲਓ ਕੈਮਰਾਮੈਨ,
ਕੈਮਰਾਮੈਨ
ਮੈਨੂੰ ਤਾਂ ਟਰਾਈਪੋਡ ਲਿਆ। ਉਹ ਕਹਿੰਦੇ ਉਹਨਾਂ ਨੇ ਨਕਲੀ ਮੀਂਹ ਪਾਉਂਦੇ ਸੀਗੇ ਉੱਪਰ, ਜਿਵੇਂ ਇੰਨੀ ਇੰਨੀਆਂ ਬੱਦਲਾਂ ਤੋਂ ਪਾਰ ਜਾ ਕੇ ਤਾਂ ਉਹਨਾਂ ਨੇ ਕਿਤੇ ਇਮਾਰਤਾਂ ਬਣਾਈਆਂ, ਬੁਰਜ ਖਲੀਫਾ ਉੱਪਰ 'ਚ। ਫਿਰ ਉੱਥੇ ਵੀ ਪਾਣੀ ਚਾਹੀਦਾ, ਨਮੀ ਦਾ ਚਾਹੀਦੀ ਹੈ। ਜਿਹੜੇ ਜਿਹੜੇ ਬੇਲ ਬੂਟੇ ਨੇ ਉਹਨਾਂ ਨੂੰ ਨਮੀ ਰੱਖਣ ਲਈ ਉਹ ਪਤਾ ਨਹੀਂ ਕਿਵੇਂ ਕੀ ਕਰਕੇ ਉੱਥੇ ਛਿੜਕਾਅ ਕਰਦੇ ਸੀ ਜਹਾਜ਼ਾਂ ਨਾਲ।
ਇੰਨੀ ਉੱਚੀ ਬਣਾਈ ਹੋਈ।
ਉਹਦੇ ਕਾਰਨ ਹੁਣ ਉਹ ਹੋ ਗਿਆ, ਮੀਂਹ ਮੀਂਹ ਪੈ ਗਿਆ ਬਹੁਤ ਜ਼ਿਆਦਾ। ਆ ਟਰਾਈਪੋਡ ਦੇ ਦਿਓ।
ਇਹ ਤਾਂ ਜੰਮੇ ਟਰਾਈਪੋਡ।
ਬਾਹਰ ਦੋ ਜੰਮਾ ਹੀ ਟਰਾਈਪੋਡਾਂ 'ਚ।
ਅਸੀਂ ਕਿਤੇ ਉਹੀ ਮਾੜੀ ਮੋਟੀ ਚੀਜ਼
ਇੱਕ ਕੋਈ ਕਹਿੰਦਾ ਵੀ ਆਪ ਤਾਂ ਨਿਖਰ ਝਿਖਰ ਕੇ ਰਹਿੰਦੀ ਆ, ਵੀ ਬੰਦਾ ਦਿੰਦਾ ਨਹੀਂ ਹੈਗਾ, ਬੰਦੇ ਦੀ ਦਾੜੀ ਵੀ ਜਿਹੜੀ ਚਿੱਟੀ ਹੁੰਦੀ ਆ, ਵੀ ਮਤਲਬ ਆਪ ਬਣ ਠਣ ਕੇ ਰਹਿੰਦੀ ਆ, ਬੰਦੇ ਨੂੰ ਨਹੀਂ ਉਹ ਕਰਦੇ। ਤੁਹਾਨੂੰ ਟਰਾਈਪੋਡ ਤੇ ਲਾ ਲਾ ਫੋਨ, ਫੇਰ ਦੱਸ ਦੀ। ਯਾਰ ਦੀ ਯੂਨੀਫਾਰਮ ਧੋਣੀ ਆ, ਐਡੇ ਘੋਲੀ ਅਸੀਂ ਬੰਦੇ ਆ ਵੀ ਇੱਕ ਯੂਨੀਫਾਰਮ ਲਿਆਂਦੀ ਆ, ਡੇਲੀ ਡੇਲੀ ਧੋਣੀ ਪੈਂਦੀ ਆ। ਦੇਖਦੇ ਆ ਹੁਣ ਕਣਕ ਵੱਢੀ ਤੇ ਮੰਗਾਵਾਂਗੇ, ਕਣਕ ਵੱਢੀ ਤੇ ਆ ਕਰਾਂਗੇ, ਉਹ ਕਰਾਂਗੇ। ਹਾਂਜੀ, ਮੈਂ ਤੁਹਾਡੇ ਨਾਲ ਕੀ ਕਹਿੰਦੀ ਸੀ ਵੀ ਕੋਈ ਬੰਦਾ ਕਹਿੰਦਾ ਵੀ ਆਪ ਬੜੀ ਸੋਹਣੀ ਆਪਦੇ ਆਪ ਵੱਲ ਧਿਆਨ ਦਿੰਦੀ ਆ, ਮਤਲਬ ਬੰਦੇ ਵੱਲ ਬਿਲਕੁਲ ਵੀ, ਆਪਦੇ ਹਸਬੈਂਡ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇਗੇ, ਵੀ ਇਹਨਾਂ ਦੀ ਦਾੜੀ ਚਿੱਟੀ ਆ, ਕਦੇ ਉਹਨਾਂ ਨੂੰ ਕਹਿੰਦੇ ਨਹੀਂ ਵੀ ਰੰਗਾ ਲਓ। ਭਾਈ ਹੁਣ ਰੰਗਾਈ ਹੋਈ ਆ, ਆ ਜਾਓ ਰੇ,
ਆ ਚੱਕਦੇ ਆ ਗੇਅਰ।
ਆ ਲੈ ਚਾਹ ਲੈ ਕੇ ਆਏ ਨੇ, ਮੇਰੀ ਸੇਵਾ ਕਰਦੇ ਤੇ ਹੁਣ ਆ ਲੈ ਚੱਕ, ਮੈਂ ਆ ਗਿਆ, ਲੈ ਭਾਈ ਆ ਗਿਆ, ਲਓ ਦੇ
ਹਾਂ, ਦੇਖ ਲਓ,
ਆ ਪ੍ਰਾਹੁਣੇ ਨੇ ਦਾੜੀ ਰੰਗ ਲਈ। ਭਾਈ ਇਹ ਨਾ ਪਤਾ ਕੀ ਗੱਲ ਹੈ, ਜਦੋਂ ਦਾੜੀ ਨੈਚੁਰਲੀ ਕਾਲੀ ਸੀ ਉਦੋਂ ਨਹੀਂ ਕੈਪਚਰ ਕੀਤੀ ਆਪਾਂ, ਨਹੀਂ ਵਲੌਗ ਬਣਾਉਂਦੇ ਸੀ, ਨਹੀਂ ਆਪਾਂ ਉਹ ਕਰਦੇ ਸੀ ਹਨਾ ਕੋਈ, ਮਤਲਬ ਉਦੋਂ ਤਾਂ ਫੋਟੋ ਵੀ ਨਹੀਂ ਸੀ ਖਿੱਚੀ, ਖਿੱਚਦੇ ਸੀ ਕੋਈ ਫੋਟੋ? ਹੂੰ
ਚਾਲੀ ਚਾਲੀ ਖੇਤੇ ਕਿੱਲੇ ਦੀ ਖੇਤੀ ਕਰੀ ਹੋਈ ਆ, ਸਾਰੀ ਤਾਂ ਦਿਹਾੜੀ ਕਹੀ ਚਲਾਈ ਹੋਈ ਆ।
ਵਿਆਹ ਵਿਆਹ ਤੋਂ ਬਾਅਦ ਕਦੇ ਕਿਸੇ ਦੇ, ਹਾਂ ਚਾਲੀ ਚਾਲੀ ਕਿੱਲਿਆਂ ਦੀ ਖੇਤੀ ਕਰਨਾ। ਬਈ ਜਿਹੜਾ ਬੰਦਾ ਧੁੱਪ 'ਚ ਕੰਮ ਕਰੂ ਉਹਦੇ ਵਾਲ ਚਿੱਟੇ ਵੀ ਹੋਣਗੇ, ਉਹਦਾ ਸਾਰੀ ਬਾਡੀ ਉੱਦਾਂ ਦੀ ਨਹੀਂ ਰਹਿੰਦੀ ਹੁੰਦੀ। ਇਹ ਜਿਹੜੇ ਵਾਲ ਆ ਇਹ ਧੁੱਪੇ ਬੈਠ ਕੇ ਚਿੱਟੇ ਨਹੀਂ ਹੋਏ। ਹੁਣ ਤੁਸੀਂ ਇਹ ਨਾ ਕਹਦੇ ਵੀ ਧੁੱਪੇ ਕੰਮ ਕਰਕੇ ਇਹਨਾਂ ਦੇ ਵਾਲ ਚਿੱਟੇ ਹੋ ਗਏ। ਇਹ ਕੰਮ ਕੀਤਾ, ਸਟਰਗਲ ਕੀਤਾ, ਟੈਨਸ਼ਨ ਆ ਸੀ ਉੱਤੇ ਤਾਂ ਇੰਨੀਆਂ ਹੋਈਆਂ, ਨਹੀਂ ਇੰਨੀ ਕੁ ਉਮਰ ਦੇ ਵਿੱਚ ਮੈਨੂੰ ਨਹੀਂ ਲੱਗਦਾ। ਪਹਿਲੀ ਗੱਲ ਤਾਂ ਕਿਸੇ ਵੀ ਬੰਦੇ ਦੀ ਦਾੜੀ ਕਾਲੀ ਨਹੀਂ ਹੈਗੀ ਨੈਚੁਰਲੀ।
ਜੇਠ।
ਉਹ ਤੜਕੇ ਉੱਠਦੇ ਨੇ, ਪਹਿਲਾਂ ਕੂਚੀ ਫੇਰਦੇ ਨੇ। ਇਹਨੇ ਤੜਕੇ ਉੱਠਣਾ, ਸਾਡੇ ਸੁੱਤੇ ਪਏ ਪਏ ਨੇ ਪਸ਼ੂਆਂ ਨੂੰ ਪੱਠੇ ਪਾਉਣੇ ਆ, ਹਨਾ। ਮੈਂ ਹੁਣ ਮੈਂ ਨਹੀਂ ਉੱਠਦੀ ਹੈਗੀ, ਐਵੇਂ ਕਹਾਂ ਪਹਿਲਾਂ ਜੁਝਾਰ ਦੇ ਬਰਥ ਤੋਂ ਪਹਿਲਾਂ ਮੈਂ ਤੜਕੇ ਉੱਠਦੀ ਹੁੰਦੀ ਸੀ ਸਾਰਾ, ਮੈਂ ਇਹਨਾਂ ਐਵੇਂ ਕਹਾਂ ਪੱਠੇ ਨਹੀਂ ਸੀ ਪਾਉਂਦੀ ਹੁੰਦੀ। ਮੈਂ ਚਾਹ ਇੱਧਰ ਮਧਾਣੀ ਮਧੂਣੀ ਲਾ ਲੈਣੀ, ਉਦੋਂ ਦੁੱਧ ਰਿੜਕਦੇ ਹੁੰਦੇ ਸੀ, ਚਲੋ ਹੁਣ ਤਾਂ ਦੁੱਧ ਵੀ ਨਹੀਂ ਰਿੜਕਦੇ। ਤੇ ਇੱਧਰ ਜਿੰਨਾ ਕੰਮ ਹੋਣਾ ਮੈਂ ਉਹ ਕਰ ਲੈਣਾ, ਮੈਂ ਬਾਲਟੀ ਚੱਕਣੀ, ਧਾਰਾਂ ਚੋਣ ਚੱਲਣਾ। ਇਹਨਾਂ ਨੇ ਤੜਕੇ ਉੱਠ ਕੇ ਪੱਠੇ ਪਾਉਣੇ ਆ, ਹੂੰ ਗੋਹਾ ਮੋੜਨਾ ਪਸ਼ੂਆਂ ਦਾ, ਕਿੰਨਾ ਕੰਮ ਹੁੰਦਾ, ਪਸ਼ੂ ਬਾਹਰ ਖੜੇ ਅੰਦਰ ਬੰਨਣੇ ਆ, ਹੈ ਅੰਦਰ ਜਗ੍ਹਾ ਘੱਟ ਆ, ਜੇ ਧਾਰਾਂ ਵੱਧ ਦੋ ਤੋਂ ਵੱਧ ਧਾਰਾਂ ਚੋਣ ਨੂੰ ਨੇ, ਫਿਰ ਅੰਦਰੋਂ ਪਸ਼ੂ ਕੱਢ ਕੇ ਬਾਹਰ ਬੰਨਣੇ ਆ ਤਾਂ ਅਸੀਂ ਧਾਰਾਂ ਚੋਣੀਆਂ ਨੇ। ਹੈ ਇਹ ਉਹ ਤਾਂ ਹੈ ਨਹੀਂ ਭਾਈ ਤੜਕੇ ਉੱਠ ਕੇ ਜਿਹੜਾ ਕੂਚੀ ਲੈ ਕੇ ਪਹਿਲਾਂ ਆਪਦੇ ਆਪ ਨੂੰ ਰੰਗੇ ਕੰਮ ਨਾ ਦੇਖੇ। ਇਹ ਡੋਲੂ ਚੱਕ ਕੇ ਨਹੀਂ ਭਾਈ ਦੁੱਧ ਪਵਾ ਕੇ ਲੈ ਕੇ ਆਉਂਦਾ ਹੈਗਾ, ਇਹ ਘਰੇ ਕੰਮ ਕਰਦਾ। ਅਸੀਂ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਆ, ਨਾ ਕਿ ਕੂਚੀਆਂ ਫੇਰ ਕੇ ਗੁਜ਼ਾਰਾ ਕਰਨ ਵਾਲੇ ਆ, ਠੀਕ ਆ। ਹਾਂ ਹੁਣ ਜਿੱਦਾਂ ਹੁਣ ਵਿਹਲੇ ਨੇ, ਕੰਮ ਘਰੇ ਘੱਟ ਆ ਜਾਂ ਦਾੜੀ ਕਟਵਾਉਣ ਵਾਲੀ ਆ, ਫੇਰ ਇਹਨਾਂ ਨੂੰ ਜ਼ਰੂਰ ਕਹੀਦਾ। ਇਹ ਨਹੀਂ ਹੈਗਾ, ਮੈਂ ਵੀਡੀਓ ਦੇ ਵਿੱਚ ਵੀ ਕਹਿੰਦੀ ਹੁੰਦੀ ਹਾਂ, ਮੈਂ ਵੀਡੀਓ 'ਚ ਤਾਂ ਲਾਉਂਗੀ ਬਲੌਗ ਦੇ ਵਿੱਚ ਵੀ ਜੇ ਤੁਸੀਂ ਆਪਦਾ ਮੂੰਹ ਸਿਰ ਕਰਕੇ ਰੱਖੋਗੇ, ਹਨਾ, ਵੀ ਜੇ ਤਾਂ ਜਾਂ ਤਾਂ ਦਾੜੀ ਪੂਰੀ ਰੱਖ ਲਓ। ਹੁਣ ਮੈਂ ਇਹਨਾਂ ਨੂੰ ਇਹ ਕਹਿੰਦੀ ਸੀ ਵੀ ਤੁਸੀਂ ਕਟਵਾਓ ਨਾ ਦਾੜੀ, ਵੀ ਪ੍ਰੋਪਰ ਆਪਦੀ ਦਾੜੀ ਰੱਖ ਲਓ, ਵਾਲ ਰੱਖ ਲਓ, ਪੱਗ ਬੰਨਿਆ ਕਰੋ, ਚਿੱਟੀ ਦਾੜੀ ਵੀ ਮਾੜੀ ਮਾੜੀ ਨਹੀਂ ਹੁੰਦੀ। ਹੁਣ ਗੁਰੂ ਨਾਨਕ ਦੇਵ ਜੀ ਦੀ ਕਿਹੜਾ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਲੈ ਕੇ ਜਦੋਂ ਉਹਨਾਂ ਦੀ ਦਾੜੀ ਆਈ ਸੀ ਜਵਾਨੀ ਮੌਕੇ, ਵੀ ਉਹ ਕਿਹੜਾ ਚਿੱਟੀ ਹੋ ਆਈ ਸੀਗੀ।
ਗੱਲ ਤਾਂ ਇੱਥੇ ਆਉਂਦੀ ਆ ਵੀ ਜਦੋਂ ਜਿਸ ਕਿਸੇ ਨੇ ਵੀ ਚਿੱਤਰ ਬਣਾਇਆ, ਜਿਸ ਕਿਸੇ ਨੇ ਵੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਫੋਟੋ ਆ ਸਿਰਜਣਾ ਕੀਤੀ ਆ ਉਹਦੀ, ਉਹਨੇ ਭਾਈ ਉਸ ਉਸ ਰੂਪ ਦੀ ਬਣਾਤੀ ਹੈ ਨਾ, ਵੀ ਮਤਲਬ ਜਦੋਂ ਉਹਨਾਂ ਦਾ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਐਂਡ ਵਾਲਾ ਰੂਪ ਉਹ ਸੀਗਾ ਨਾ, ਮਤਲਬ ਵੀ ਜਦੋਂ ਬਜ਼ੁਰਗ ਹੋ ਗਏ ਉਦੋਂ ਦੀ ਤਸਵੀਰ ਜਿਹੜੀ ਆਪਣੇ ਸਾਹਮਣੇ ਆ ਗਈ। ਹੁਣ ਇਹ ਤਾਂ ਨਹੀਂ ਹੈਗਾ ਵੀ ਗੁਰੂ ਨਾਨਕ ਦੇਵ ਜੀ ਦੀ ਜਵਾਨੀ ਤੋਂ ਲੈ ਕੇ ਦਾੜੀ ਕਾਲੀ ਸੀਗੀ ਹੈ ਨਾ, ਉੱਕਣੇ ਇਹੀ ਆ। ਹੁਣ ਇਹ ਚਲੋ ਬਜ਼ੁਰਗ ਤਾਂ ਆਪਾਂ ਇਹਨਾਂ ਨੂੰ ਕਹਿ ਨਹੀਂ ਸਕਦੇ ਵੀ ਇਹ ਸੱਤਰ ਪਝੱਤਰ ਸਾਲ ਦੇ ਤਾਂ ਹੈ ਨਹੀਂ, ਚਲੋ ਪੰਜਾਹ ਸਾਲ ਦੇ ਹੈਗੇ ਜੇ ਯਾਰ ਨੇ ਇਹਨਾਂ ਦੇ ਬਰਥਡੇ ਕਾਰਡ 'ਤੇ ਪੰਜਾਹ ਸਾਲ ਉਮਰ ਲਿਖਤੀ। ਵੀ ਜ਼ਰੂਰੀ ਤਾਂ ਨਹੀਂ ਹੈਗਾ ਵੀ ਬੰਦਾ ਇਹ ਸ਼ੁਰੂ ਤੋਂ ਹੀ ਇਹੋ ਜਿਹਾ ਹੀ ਆ। ਵੀ ਮੈਂ ਇਹਨਾਂ ਦੀ ਕਦੇ ਕੇਅਰ ਹੀ ਨਹੀਂ ਕੀਤੀ, ਨਾਲੇ ਜਿੰਨੀ ਕੇਅਰ ਮੈਂ ਇਹਨਾਂ ਦੀ ਕਰਦੀ ਹਾਂ, ਮੈਨੂੰ ਲੱਗਦਾ ਜੋ ਮੈਂ ਇਹਨਾਂ ਨੂੰ ਇੱਥੇ ਤੱਕ ਲੈ ਕੇ ਆਈ ਹਾਂ, ਜੇ ਕੋਈ ਹੋਰ ਹੁੰਦੀ ਜਾਂ ਤਾਂ ਛੱਡ ਕੇ ਚਲੀ ਜਾਂਦੀ ਹੈ ਨਾ, ਜਾਂ ਇੱਥੇ ਤੱਕ ਲੈ ਕੇ ਨਾ ਆਉਂਦੀ। ਇਹ ਮੈਂ ਲਿਖ ਕੇ ਦੇ ਦਿੰਦੀ ਹਾਂ, ਇਹ ਖੁਦ ਵੀ ਦੱਸ ਸਕਦੇ ਨੇ ਵੀ ਇਹਨਾਂ ਦੀ ਲਾਈਫ ਦੇ ਵਿੱਚ ਕਿੰਨਾ ਚੇਂਜ ਆਇਆ ਮੇਰੇ ਆਉਣ ਨਾਲ। ਜੇ ਕੋਈ ਹੋਰ ਹੁੰਦੀ ਜਾਂ ਤਾਂ ਇਹ ਰੁਲ ਖੁਲ ਜਾਂਦੇ ਜਾਂ ਅਗਲੀ ਛੱਡ ਕੇ ਚਲੀ।
ਜੇਠ ਦੇ ਮਹੀਨੇ ਕਾਲੀ ਹਨੇਰੀ ਆਉਂਦੀ ਆ, ਉਹ ਹਨੇਰੀ ਉੱਤੇ ਦੀ ਲੰਘੀ ਹੋਈ ਆ।
ਸਾਡੇ ਉੱਤੇ ਜੀ ਪਤਾ ਕਿੰਨਾ ਕੁਛ ਲੰਘਿਆ ਹੋਇਆ, ਲੋਕਾਂ ਨੇ ਇਹ ਕੁਛ ਦੇਖਿਆ ਨਹੀਂ ਹੋਣਾ।
ਦੇਖਿਆ ਨਹੀਂ।
ਕਹਿੰਦੇ ਨਹੀਂ ਹੁੰਦੇ ਵੀ ਕੋਈ ਹੱਥ ਦੀ ਖੋਲੂ ਮੱਥੇ ਦੀ ਨਹੀਂ ਖੋਲ੍ਹਦਾ, ਸਾਡੇ ਸੱਚੀਓ ਹੱਥ ਦੀ ਖੋਹੀ ਹੋਈ ਆ।
ਚਾਲੀ ਕਿੱਲਿਆਂ ਦੀ ਖੇਤੀ ਕਰਕੇ ਬੇਸੰਦਾਂ ਤੋਂ ਕਰਤਾ। ਪਹਿਲਾਂ ਆਪਦਾ ਸੰਦ ਬਣਾਏ ਵੀ ਆਹ ਵੀ ਬਣ ਜਾ, ਉਹ ਵੀ ਬਣ ਜਾ, ਹੈਂ।
ਹੁਣ ਤੁਸੀਂ ਸੁਣ ਲਓ ਸਾਡੀ ਹੱਡ ਬੀਤੀ ਸੁਣੋ।
ਜਾਂ ਫੇਰ ਬਣ ਗਿਆ, ਫੇਰ ਕਹਿੰਦੇ ਵੀ ਕਰਜ਼ਾ ਹੋ ਗਿਆ। ਮੈਂ ਕਿਹਾ ਮੈਂ ਤਾਂ ਕਦੇ ਜਰਦੇ ਦੀ ਪੁੜੀ ਨਹੀਂ ਖਾਧੀ, ਕਦੇ ਬੀੜੀ ਨਹੀਂ ਪੀਤੀ, ਕਦੇ ਸਿਗਰਟ ਨਹੀਂ ਪੀਤੀ, ਕਰਜ਼ਾ ਕਾਹਨਾ ਹੋ ਗਿਆ? ਕਦੇ ਖਾ ਕੇ ਨਹੀਂ ਦੇਖਿਆ, ਕਦੇ ਹੰਢਾ ਕੇ ਨਹੀਂ ਦੇਖਿਆ, ਹੈਂ।
ਰੋਟੀ ਘਰ ਦੀ ਘਰ ਦੀ ਰੋਟੀ ਖਾਣ ਨਾਲ ਹੀ ਕਰਜ਼ਾ ਹੋ ਗਿਆ।
ਵੀ ਮੈਂ ਤਾਂ ਵੱਟਾਂ ਖੁਰਚ ਦੀਆਂ ਨੀਕਰਾਂ ਮੇਰੀਆਂ ਤਾਂ ਘਸ ਗਈਆਂ, ਕਰਜ਼ਾ ਕਾਹਨਾ ਹੋ ਗਿਆ? ਚੱਲ ਜੋ ਕਹਿੰਦੇ ਵੀ ਜਿੱਥੇ ਰਹਿਣਾ ਉੱਥੇ ਰਹਿਣਾ ਪੈਂਦਾ।
ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ।
ਬਾਕੀ ਮਹਾਰਾਜ ਨਾਲ ਹੋਵੇ, ਤੰਦਰੁਸਤੀ ਹੋਵੇ, ਸਭ ਕੁਛ ਬਣ ਜਾਂਦਾ।
ਗੁਰੂ ਨਾਨਕ ਦੇਵ ਜੀ ਆਹ ਉਂਗਲੀ ਫੜ ਲੈਣਾ ਬੰਦਾ ਤਾਂ ਨਹੀਂ ਡਿੱਗਦਾ, ਸਾਡੀ ਤਾਂ ਬਾਂਹ ਫੜੀ ਹੋਈ ਹੈ।
ਹਮ, ਫਿਰ ਕੀ ਆ। ਫੇਰ ਅੱਡ ਹੋ ਗਏ, ਫੇਰ ਕਹਿੰਦੇ ਬੋਰ ਚੋਂ ਹਿੱਸਾ ਕੱਢਦੇ, ਚਲ ਉਹ ਵੀ ਕੱਢਤਾ ਨਾ ਵੀ ਉਹ ਜਨਰੇਟਰ ਚੋਂ ਹਿੱਸਾ ਕੱਢਦੇ।
ਅਸੀਂ ਬੋਰ ਵੀ ਕਰਵਾ ਲਿਆ ਆਪਦਾ, ਚੱਲ ਹਿੱਸਾ ਤਾਂ ਨਹੀਂ ਕੱਢਿਆ ਅਸੀਂ, ਉਹ ਚੋਂ ਜਨਰੇਟਰ ਚੋਂ ਹਿੱਸਾ ਕੱਢਤਾ, ਅਸੀਂ ਆਪਦਾ ਬੋਰ ਵੀ ਕਰਵਾ ਲਿਆ, ਜਨਰੇਟਰ ਵੀ ਲੈ ਲਿਆ।
ਤੇ ਪਹਿਲੇ ਸਾਲ ਮੈਂ ਮੱਕੀ ਬੀਜੀ, ਹੋਈ ਨਾ ਹਸਣ ਮੈਂ ਕੋਈ ਨਾ, ਮਹਾਰਾਜ ਦੀ ਦੇਣ ਆ, ਨਹੀਂ ਹੋਈ ਹਸਣ। ਆ ਹੁਣ ਫਸਲ ਮੇਰੇ ਬਹੁਤ ਵਧੀਆ ਹੁੰਦੀ ਆ। ਰਤਨ ਭਈਆ ਕਹਿੰਦਾ ਤੇਰੀਆਂ ਪਿੰਡ 'ਚ ਕਹਿੰਦਾ ਗੱਲਾਂ ਕਰਦੇ ਹੁੰਦੇ ਨੇ ਵੀ ਇੰਨੀ ਤਕੜ ਫਸਲ ਹੁੰਦੀ ਆ, ਵੀ ਵਧੀਆ ਫਸਲ ਤੂੰ ਕੱਢਦਾ, ਮਿਹਨਤ ਕਰੀ ਦੀ ਆ ਆਪਣੀ, ਕਿਸੇ ਚੰਗੀ ਨਹੀਂ ਚੰਗੀ।
ਵੀ ਕਹਿਣ ਦਾ ਮਤਲਬ ਇਹ ਆ ਵੀ ਸ਼ੁਰੂ ਤੋਂ ਹੀ ਭਾਈ ਸਾਡੀ ਇਹਨਾਂ ਦੀ ਦਾੜੀ ਚਿੱਟੀ ਨਹੀਂ ਸੀਗੀ, ਮੈਂ ਚਿੱਟੀ ਦਾੜੀ ਵਾਲੇ ਨੂੰ ਨਹੀਂ ਸੀ ਵਿਆਹੀ। ਫਿਰ ਹੁਣ ਮੇਰੇ ਤੇ ਲਾ ਲਓ ਗੱਲ ਵੀ ਮੈਂ ਬਣ ਠਣ ਕੇ ਰਹਿੰਦੀ ਆ। ਜੇ ਘਰ ਦੀ ਜਿਹੜੀ ਔਰਤ ਆ, ਮੈਂ ਪਹਿਲੇ ਵਲੋਗ ਦੇ ਵਿੱਚ ਵੀ ਇਹੀ ਤੁਹਾਨੂੰ ਦੱਸਿਆ ਵੀ ਜਿਹੜੀ ਘਰ ਦੀ ਔਰਤ ਆ ਜੇ ਬਿਮਾਰ ਆ ਤਾਂ ਸਾਰੀ ਫੈਮਿਲੀ ਬਿਮਾਰ ਆ। ਜੇ ਮੈਂ ਚਹਿਕਦੀ ਫਹਿਕਦੀ ਮਹਿਕਦੀ ਫਿਰਦੀ ਆ ਨਾ, ਤੇ ਇਹ ਵੀ ਤਿੰਨੇ ਜਾਣੇ ਮੇਰੇ ਨਾਲ ਨਾਲ ਖੁਸ਼ ਨੇ, ਤਾਂ ਇਹ ਵੀ ਚਹਿਕਣਗੇ, ਇਹ ਵੀ ਮਹਿਕਣਗੇ।
ਜੋ
ਜੇ ਮੈਂ ਇੱਕ ਪਾਸੇ ਸੜੀ ਬੁਸੀ ਪਈ ਰਵਾਂ, ਨਾ ਘਰ ਸਮਾਰਾਂ, ਨਾ ਪੂੰਝਾਂ, ਨਾ ਆਪਦਾ ਮੂੰਹ ਨਾ ਧੋਵਾਂ, ਫਿਰ ਘਰ ਵੀ ਉਹੋ ਜਿਹਾ ਹੀ ਹੋਊ, ਮੈਂ ਵੀ ਉਹੋ ਜਿਹੀ ਹੋਊ, ਇਹਨਾਂ ਨੇ ਤਾਂ ਉਹੋ ਜਿਹੇ ਹੋਣਾ ਹੀ ਹੋਣਾ, ਹਨਾ। ਮਤਲਬ ਕਹਿਣ ਦਾ ਇਹ ਆ ਵੀ ਭਾਈ ਕਿਸੇ ਨੂੰ ਦੇਖ ਕੇ ਜੱਜ ਨਹੀਂ ਕਰੀਦਾ। ਜੇ ਕਿਸੇ ਦੀ ਦਾੜੀ ਚਿੱਟੀ ਆ, ਉਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਬੁੜੇ ਨੂੰ ਵਿਆਹੀ ਹੋਈ ਆ, ਹੈ ਨਾ। ਬਾਕੀ ਤੁਸੀਂ ਸਾਡਾ ਫੇਸ ਦੇਖ ਕੇ ਸਾਡੀ ਉਮਰ ਤੋਂ ਜੱਜ ਕਰ ਸਕਦੇ ਹੋ। ਜੋ ਅਸੀਂ ਮੈਂ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਦੁੱਖ ਦੇਖੇ ਨੇ, ਜਿਵੇਂ ਤੁਹਾਨੂੰ ਪਿਛਲੇ ਇੱਕ ਬਲੌਗ ਦੇ ਵਿੱਚ ਕਿਹਾ ਵੀ ਜੇ ਮੈਂ ਆਪਣੀ ਹੱਡ ਬੀਤੀ ਦੱਸਣ ਤੇ ਆਵਾਂ ਨਾ, ਮੇਰੀ ਤਾਂ ਹੱਡ ਬੀਤੀ ਤੇ ਮੈਂ ਲੱਖਾਂ ਵਿਊ ਲੈ ਸਕਦੀ ਹਾਂ, ਕਿਉਂਕਿ ਲੋਕਾਂ ਨੂੰ ਸਵਾਦ ਬਹੁਤ ਆਉਂਦਾ ਉਹ ਚੀਜ਼ਾਂ ਦੇ ਵਿੱਚ, ਠੀਕ ਆ। ਲੋਕਾਂ ਨੂੰ ਬਸ ਸਿਰਫ ਸਿਰਫ ਸਵਾਦ ਤੱਕ ਮਤਲਬ ਰਹਿ ਗਿਆ ਵੀ ਆਪਾਂ ਦੂਜੇ ਦੀ ਜ਼ਿੰਦਗੀ ਤੇ ਦੇਖ ਕੇ ਹੱਸਣਾ ਜਾਂ ਸਵਾਦ ਲੈਣਾ, ਕਿਸੇ ਨੂੰ ਕਿਸੇ ਦੇ ਦੁੱਖ ਤੱਕ ਜਾਂ ਕਿਸੇ ਦੇ ਸਟਰਗਲ ਤੱਕ ਕੁਛ ਨਹੀਂ ਪਿਆ ਹੈਗਾ। ਆਹ ਘਰ ਐਵੇਂ ਨਹੀਂ ਬਣ ਗਿਆ, ਹੱਥੀਂ ਰੋੜੀਆਂ ਪੁੱਟੀਆਂ ਨੇ ਤਾਂ ਬਣਿਆ। ਇੱਕ ਇੱਕ ਇੱਟ ਆਪਣੇ ਇੱਕ ਵੱਡੇ, ਸਭ ਤੋਂ ਵੱਡੇ ਯੂਟਿਊਬਰ ਨੇ ਭੈਣ, ਉਹਨਾਂ ਦਾ ਘਰ, ਉਹ ਹੁਣ ਕੋਠੀ ਬਣਾਉਣ ਲੱਗੇ ਨੇ। ਚਲੋ ਪਹਿਲਾਂ ਵੀ ਉਹਨਾਂ ਦਾ ਘਰ ਬਹੁਤ ਵਧੀਆ pind Punjab de ਦੇਖ ਕੇ ਇੰਨਾ ਮਨ ਨੂੰ ਆਪਦਾ ਪਿਛਲਾ ਸਮਾਂ ਵੀ ਯਾਦ ਆਉਂਦਾ ਜਦੋਂ ਆਪਾਂ ਉਹਨਾਂ ਦਾ ਬਲੌਗ ਦੇਖਦੇ ਹਾਂ, ਹਨਾ। ਤੇ ਉਹਨਾਂ ਦਾ ਸਟਰਗਲ ਵੀ ਪਤਾ ਲੱਗਦਾ ਵੀ ਹਾਂ ਬੰਦੇ ਨੇ ਸਟਰਗਲ ਕੀਤਾ, ਬੰਦਾ ਅੱਜ ਇੱਥੇ ਤੱਕ ਕਾਮਯਾਬ ਹੋ ਕੇ ਆ ਗਿਆ, ਹਨਾ। ਪੂਰੀ ਕਾਮਯਾਬੀ ਆ ਉਹਨਾਂ ਤੇ, ਵਾਹਿਗੁਰੂ ਹਮੇਸ਼ਾ ਰੱਖੇ। ਮੈਂ ਜਦੋਂ ਉਹਨਾਂ ਨੇ ਘਰ ਢਾਇਆ ਵੀ ਮੇਰਾ ਦੇਖ ਕੇ ਇੰਨਾ ਮਨ ਘਬਰਾਇਆ, ਹਨਾ, ਵੀ ਸਾਡਾ ਘਰ ਵੀ ਕਦੇ ਵੀ, ਚਲੋ ਅਸੀਂ ਡੰਗਰਾਂ ਵਾਲਾ ਬਰਾਂਡਾ ਸੀਗਾ ਜਿਹੜਾ ਆਪਣਾ ਘਰ ਆ, ਮੈਂ ਕਦੇ ਹੋਮ ਟੂਰ ਨਹੀਂ ਕਰਵਾਇਆ ਤੁਹਾਨੂੰ, ਤੁਸੀਂ ਡੇਲੀ ਦੇਖਦੇ ਹੀ ਹੋ ਆਪਣਾ ਘਰ, ਹਨਾ। ਬਈ ਇੱਕ ਐਂ ਦੇਖ ਕੇ ਮੇਰੀਆਂ ਐਂ ਲੂੰ ਕੰਡੇ ਖੜੇ ਹੋ ਗਏ ਵੀ ਇੱਕ ਇੱਕ ਇੱਟ, ਹੁਣ ਜਿਵੇਂ ਉਹਨਾਂ ਦੇ ਹਸਬੈਂਡ ਨੇ, ਹਨਾ, ਵੀਰ ਜੀ, ਉਹਨਾਂ ਨੇ ਇੱਕ ਇੱਕ ਇੱਟ ਕਢਵਾਈ ਆ ਵੀ ਇੱਕ ਇੱਕ ਇੱਟ ਆਪਾਂ ਬਰਬਾਦ ਨਹੀਂ ਕਰਨੀ, ਕਿਉਂਕਿ ਪਤਾ ਵੀ ਆਪਾਂ ਨੂੰ ਇੱਕ ਇੱਟ ਪੰਜ ਸੌ 'ਚ ਪੈਂਦੀ ਹੈ। ਜੇ ਜਦੋਂ ਜਿਹੜੀ ਇੱਟ ਨੂੰ ਮਿਸਤਰੀ ਨੇ ਹੱਥ ਲਾਤਾ ਉਹ ਪੰਜ ਸੌ 'ਚ ਪੈਂਦੀ ਆ। ਅਸੀਂ ਦੋਨਾਂ ਜਾਣਿਆਂ ਨੇ ਵੀ ਇੱਕ ਨੇ ਇੱਟਾਂ ਕੱਢੀਆਂ ਨੇ,
ਆ ਮੂਹਰਲੀਆਂ ਆਹ ਆ ਘਸ ਜਾਂਦੀਆਂ ਨੇ।
ਪੋਟੇ ਘਸ ਜਾਂਦੇ ਸੀ ਇੱਟਾਂ ਘੜਦਿਆਂ ਦੇ।
ਆ ਹੁਣ ਵੀ ਇਹਨੇ ਤੱਤਾ ਗਲਾਸ ਵੀ ਹੱਥ ਨੂੰ ਨਹੀਂ ਰੋਟੀ ਵੀ ਨਹੀਂ ਫੜ ਸਕਦੇ।
ਜੇ ਤੁਸੀਂ ਦਾੜੀ ਦੇਖਦੇ ਹੋ ਚਿੱਟੀ, ਬੰਦੇ ਦਾ ਪਿਛਲਾ, ਹੁਣ ਤੁਹਾਨੂੰ ਦਸ ਪੰਦਰਾਂ ਮਿੰਟ ਦੇ ਬਲੌਗ ਦੇ ਵਿੱਚ ਕੀ ਪਤਾ ਲੱਗਦਾ ਵੀ ਸਾਡੀ ਜ਼ਿੰਦਗੀ ਕੀ ਆ, ਕਿਉਂਕਿ ਅਸੀਂ ਹੱਸਦੇ ਖੇਡਦੇ ਬਲੌਗ ਬਣਾ ਲੈਂਦੇ ਹਾਂ। ਕਦੇ ਵੀ ਤੁਹਾਨੂੰ ਇਹ ਨਹੀਂ ਉਹੀ ਰੋਂਦੜ ਜਿਹਾ ਨੂੰ ਕੋਈ ਦੇਖ ਕੇ ਵੀ, ਹੈ ਨਾ, ਪਹਿਲੀ ਗੱਲ ਤਾਂ ਕੋਈ ਹੱਸਦਿਆਂ ਨੂੰ ਨਹੀਂ ਦੇਖ ਕੇ ਜਰਦਾ। ਦੁਨੀਆ ਆਪ ਦੇ ਸੁੱਖਾਂ ਤੋਂ ਸੁਖੀ ਨਹੀਂ ਹੈਗੀ, ਦੂਜੇ ਦੇ ਸੁੱਖਾਂ ਨੂੰ ਦੇਖ ਕੇ ਦੁਖੀ ਆ। ਮੇਨ ਰੀਜ਼ਨ ਇਹ ਆ ਲੋਕਾਂ ਦੇ ਦੁੱਖਾਂ ਦਾ।
ਦਸਾਂ ਨੌਹਾਂ ਦੀ ਕਮਾਈ ਕਰੀਦੀ ਆ ਔਰ
ਬਾਕੀ ਜਿਹੜੇ ਸਾਡੇ ਬਲੌਗ ਦੇਖਦੇ ਆ ਉਹਨਾਂ ਨੂੰ ਸਾਰਾ ਪਤਾ ਹੀ ਹੈ, ਹਨਾ। ਜਿਹੜੇ ਆਪਦੇ ਭੈਣ ਭਾਈ ਨੇ, ਜਿਹੜੇ ਉਹੀ ਵਿੱਚ ਲੀਲੀਆਂ ਮਿਲੀਆਂ ਜਿਹੀਆਂ ਹੁੰਦੀਆਂ ਨੇ, ਇਹ ਦੋ ਚਾਰ, ਮੈਂ ਇਹ ਵੀ ਮੈਨੂੰ ਕਹਿੰਦੇ ਹੁੰਦੇ, ਮੈਂ ਵੀ ਇਹਨਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਐਵੇਂ ਮਨ ਨਹੀਂ ਸਾੜੀ ਦਾ ਹੁੰਦਾ, ਇਹ ਦੋ ਚਾਰ ਲੰਡੂ ਹੁੰਦੇ ਹੀ ਆ ਹਰੇਕ ਦੀ ਲਾਈਫ ਦੇ। ਇਹ ਮੈਨੂੰ ਕਹਿੰਦੇ ਨੇ ਜਾਨ ਮੇਰੀ ਲਾਈਫ 'ਚ ਵੀ ਨੇ, ਮੈਂ ਇਹਨਾਂ ਨੂੰ ਕਹਿੰਦੀ ਜਾਨ ਮੇਰੀ ਲਾਈਫ ਦੇ ਵਿੱਚ ਨਾ ਟੈਨਸ਼ਨ ਨਾ ਲਓ, ਇਹ ਦੋ ਚਾਰ ਲੰਡੂ ਹੁੰਦੇ ਹੀ ਹੁੰਦੇ ਨੇ ਹਰੇਕ ਦੀ ਲਾਈਫ ਦੇ ਵਿੱਚ। ਚਲੋ ਜੀ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ ਹੈ ਤੇ ਜੇ ਅੱਜ ਯੂਨੀਫਾਰਮ ਧੋਣੀ ਆ, ਬਹੁਤ ਗੱਲਾਂ ਬਾਤਾਂ ਹੋ ਗਈਆਂ। ਸਾਰੇ ਜਾਣੇ ਗੁੱਸਾ ਨਾ ਕਰਿਓ, ਜਿਹਦੇ ਲਈ ਗੱਲ ਇਹ ਕਹੀ ਆ ਉਹਨੇ ਵਲੌਗ ਦੇਖ ਲੈਣਾ, ਉਹਨੂੰ ਪਤਾ ਲੱਗ ਜਾਣਾ ਵੀ ਭਾਈ ਇਹਨਾਂ ਦੀ ਦਾੜੀ ਬਚਪਨ ਤੋਂ ਹੀ ਚਿੱਟੀ ਨਹੀਂ ਸੀਗੀ, ਇਹ ਫਿਕਰਾਂ ਨਾਲ ਹੋ ਜਾਂਦੇ ਆ। ਹੁਣ ਮੇਰੇ ਸਿਰ ਹਾਂ ਮੇਰੇ ਸਾਰੇ ਵਾਲ ਸਿਰ ਦੇ ਚਿੱਟੇ ਨੇ ਵਿੱਚੋਂ, ਮੈਂ ਕਦੇ ਮਹਿੰਦੀ ਨਹੀਂ ਲਾਈ, ਕਦੇ ਕੁਛ ਨਹੀਂ ਲਾਇਆ।
ਕੰਮ ਕਰਕੇ ਹੋਈ।
ਤੁਹਾਨੂੰ ਪਿਛਲੇ ਵਲੌਗ 'ਚ ਦਿਖਾਇਆ ਵੀ ਹੈ ਮੇਰੇ ਵਾਲ।
ਬਾਕੀ ਮੱਕੀ ਦਾ ਬਲੌਗ ਦੇਖ ਲਿਓ।
ਗੱਲ ਸਹੀ ਹੈ, ਅਸੀਂ ਤਾਂ ਬੱਚਿਆਂ ਤੋਂ ਵੀ ਉੱਕਣੇ ਕੰਮ ਲੈਂਦੇ ਹਾਂ ਜੇ ਅਸੀਂ ਆਪ।
ਮੱਕੀ ਵਾਲਾ ਬਲੌਗ ਦੇਖ ਲਿਓ।
ਹਾਂ, ਪਿਛਲੇ ਵਲੌਗ ਜਾ ਕੇ ਦੇਖੋ ਤੁਸੀਂ, ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇ ਮੇਰੇ ਪਿਛਲੇ ਵਲੌਗ ਦੇਖੋ। ਬਾਕੀ ਜਿਹਨੇ ਜਿਹਨੇ ਹੁਣ ਭਾਈ ਹੁਣ ਇਹਨਾਂ ਨੇ ਕਣਕ ਵੱਢਣੀ ਆ, ਕਣਕ ਵੱਢਣ ਤੋਂ ਬਾਅਦ ਹਨਾ ਜੇ ਕੋਈ ਹੋਰ ਫਸਲ ਬੀਜਣੀ ਆ, ਇਹਨੇ ਤਾਂ ਖੇਤ 'ਚ ਵੀ ਹੋ ਜਾਣਾ। ਇਹਨੂੰ ਆਪਦੇ ਵਾਲੀ ਆਹ ਫਸਲ ਤਾਂ ਦਿਖਣੀ ਓ ਨਹੀਂ ਵੀ ਇਹ ਵੀ ਇਹਨੂੰ ਇਹਨੂੰ ਵੀ ਆਪਾਂ ਗੋਡੀ ਕਰਨੀ ਆ, ਇਹਨੂੰ ਨਹੀਂ ਦਿਖਦੀ ਹੈਗੀ। ਮੇਰੇ ਹਸਬੈਂਡ ਆਪਦੇ ਵੱਲ ਬਹੁਤ ਘੱਟ ਧਿਆਨ ਦਿੰਦੇ ਆ। ਇਹ ਤਾਂ ਮੇਰੇ ਕਰਕੇ ਉੱਡਿਆ ਫਿਰੀ ਜਾਂਦਾ ਵੀ ਇਹਨੂੰ ਨਾ ਕਿਤੇ ਕੋਈ ਦੁੱਖ ਹੋ ਜਾਵੇ ਜਾਂ ਇਹਨੂੰ ਨਾ ਕਿਸੇ ਚੀਜ਼ ਦੀ ਕਮੀ ਰਵੇ। ਐਵੇਂ ਕਹਾਂ ਜਿੱਦਣ ਦੇ ਵਿਆਹ ਕੇ ਆਏ ਆ ਬਹੁਤ ਵਧੀਆ ਨਜ਼ਾਰੇ 'ਚ, ਬਾਕੀ ਗਰੀਬੀ ਵੀ ਬਹੁਤ ਦੇਖੀ ਆ। ਹੁਣ ਰੱਬ ਦਾ ਦਿੱਤਾ ਸਭ ਕੁਛ ਹੈ, ਤੇਰਵਾਂ ਰਤਨ ਹੱਥ 'ਚ ਫੜਿਆ ਹੋਇਆ। ਤਾਂ ਤੁਸੀਂ ਤੁਹਾਨੂੰ ਸਰਦੀਆਂ ਦੇ ਬਲੌਗ ਪਤਾ ਹੀ ਆ ਵੀ ਆਪਾਂ ਮੁੱਲ ਦਾ ਦੁੱਧ ਨਹੀਂ ਪੀਤਾ, ਨੇਮ ਨਹੀਂ ਭੰਨਿਆ ਆਪਾਂ ਨੇ, ਘਰ ਦਾ ਦੁੱਧ ਹੋਇਆ ਫੇਰ ਪੀਤਾ। ਅਸੀਂ ਇੰਨੇ ਨੇਮੀ ਆ, ਠੀਕ ਆ ਜੀ। ਲਓ ਜੀ, ਹੁਣ ਆਪਾਂ ਸਬਜ਼ੀ ਕੱਟ ਲਈਏ। ਤੇ ਪਲੀਜ਼ ਸਾਰੇ ਜਾਣੇ ਕੋਈ ਵੀ ਗੁੱਸਾ ਨਾ ਕਰਿਓ ਜਿਹਨੂੰ ਕਿਹਾ ਆਪਾਂ ਕਿਹਾ, ਕਿਉਂਕਿ ਇੱਕ ਮੇਰੀ ਭੈਣ ਆ, ਉਹਨੂੰ ਹੀ ਜ਼ਿਆਦਾ ਤਕਲੀਫ ਆ ਹੈ ਨਾ ਮੇਰੇ ਮੇਰੇ ਚਿਹਰੇ ਤੋਂ। ਮੈਂ ਹੱਸਦੀ ਖੇਡਦੀ ਹਾਂ ਹੈ ਨਾ। ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਵੀ ਕੋਈ ਵੀ ਕਿਸੇ ਦੇ ਸੁੱਖਾਂ ਤੋਂ ਕਦੇ ਵੀ ਸੁਖੀ ਨਹੀਂ ਹੋ ਸਕਦਾ। ਦੁਖੀ ਲੋਕ ਆਪਦੇ ਸੁੱਖ ਤੋਂ ਸੁਖੀ ਨਹੀਂ, ਦੂਜੇ ਦੀ ਖੁਸ਼ੀ ਤੋਂ ਬਹੁਤ ਦੁਖੀ ਹੁੰਦੇ ਆ, ਠੀਕ ਆ ਜੀ। ਲਓ ਜੀ, ਪਿੰਡ ਜਾ ਆਈਏ, ਪਿੰਡ ਗੇੜਾ ਕੱਢ ਕੇ ਆਉਂਦੇ ਅੱਜ, ਬਹੁਤ ਦਿਨ ਹੋ ਗਏ ਪਿੰਡ ਗੇੜਾ ਕੱਢਣ ਨਹੀਂ ਜਾਣਾ। ਡਾਕਟਰ ਦੇ ਜਾ ਕੇ ਆਉਣਾ, ਬੀਪੀ ਵਗੈਰਾ ਚੈੱਕ ਕਰਾ ਕੇ ਆਉਣਾ, ਰਿਪੋਰਟਾਂ ਆਈਆਂ ਉਹ ਚੈੱਕ ਕਰਾ ਕੇ ਆਉਣੀਆਂ। ਤੜਕਾ ਲਾਉਂਦੀ ਲਾਉਂਦੀ ਨੂੰ ਭਜਾ ਕੇ ਲੈ ਕੇ ਚੱਲੇ ਮੈਨੂੰ। ਯਾਰ ਦਰਵਾਜ਼ਾ ਲੈ ਲੈ। ਬੰਦ ਕਰੋ ਗਾਣੇ। ਚਲੋ ਜੀ, ਆਪਾਂ ਆ ਗਏ ਡਾਕਟਰ ਦੇ ਘਰੇ। ਤੇ ਬੀਪੀ ਵੀ ਹਾਈ ਆਇਆ ਤੇ ਥੋੜਾ ਜਿਹਾ ਬੁਖਾਰ ਵੀ ਆਇਆ। ਮੈਨੂੰ ਲੱਗਦਾ ਨਹੀਂ ਸੀ ਵੈਸੇ ਵੀ ਮੈਨੂੰ ਬੁਖਾਰ ਹੋਊਗਾ, ਬੀਪੀ ਦੀ ਸ਼ੱਕ ਸੀਗੀ ਮੈਨੂੰ ਵੀ ਬੀਪੀ ਮੈਨੂੰ ਹੋਊਗਾ, ਬੀਪੀ
ਬੰਦ ਕਰ ਲਾ।
ਹੈਗਾ ਜੇ
ਹੋਊਗਾ, ਬੀਪੀ ਵਧਿਆ ਹੋਊਗਾ। ਤੇ ਬੁਖਾਰ ਵੀ ਸੀਗਾ ਥੋੜਾ ਜਿਹਾ ਤੇ ਬੀਪੀ ਵੀ ਹਾਈ।
ਪੀਪੀ ਲੋਕ।
ਇੱਥੋਂ ਸਿਰ ਦੁਖਦਾ ਮੇਰਾ।
ਬਾਂਹ ਤਾਂ ਤੇਰੀ ਇੰਨੀ ਗਰਮ ਲੱਗਦੀ ਸੀ ਜਦ।
ਸ਼ੁਕਰ ਆ ਵਾਹਿਗੁਰੂ। ਅੱਜ ਮੈਨੂੰ ਨਹੀਂ ਸੀ ਲੱਗਦਾ ਵੀ ਮੈਨੂੰ ਬੁਖਾਰ ਹੋਊਗਾ। ਸ਼ੁਕਰ ਆ ਰੱਬ ਦਾ, ਅੱਜ ਡਾਕਟਰ ਨੇ ਵੀ ਕਿਹਾ ਵੀ ਤੁਹਾਨੂੰ ਬੁਖਾਰ ਆ, ਤੇ ਸ਼ੁਕਰ ਆ ਰੱਬ ਦਾ ਜੇ ਇਹਨਾਂ ਨੇ ਵੀ ਕਿਹਾ ਵੀ ਹਾਂ ਭਾਈ ਤੈਨੂੰ ਬੁਖਾਰ ਆ।
ਇਹ ਕਿਹਾ ਤਾਂ ਹੈਗਾ ਮੋਟਰਸਾਈਕਲ ਤੇ ਵੀ ਬਾਂਹ ਗਰਮ ਆ ਤੇਰੀ।
ਅੱਛਾ ਕਿਹਾ ਸੀ। ਅੱਛਾ,
ਤੈਂ ਸੁਣਦਾ ਬਾਲੀ
ਕਦੋਂ ਕੋਈ ਤਾਂ ਵਧੀਆ।
ਅੱਗੇ ਤਾਂ ਮੈਂ ਕਿੰਨੀ ਵਾਰ ਡਾਕਟਰ ਦੇ ਜਾਂਦੀ, ਡਾਕਟਰ ਕਹਿੰਦਾ ਬੁਖਾਰ ਤਾਂ ਜੀ ਹੈ ਨਹੀਂ। ਉਹ ਬੁਖਾਰ ਕੀ ਹੋਣਾ, ਘਰ ਪਹਿਲਾਂ ਘਰ ਦਾ ਸਾਰਾ ਕੰਮ ਕਰੋ ਫੇਰ ਦਵਾਈ ਲੈਣ ਜਾਓ, ਜਾਨੂੰ ਬੁਖਾਰ ਆਪੇ ਭੱਜ ਜਾਂਦਾ। ਡਰਦਾ ਮਾਰਿਆ ਵੀ ਇਹ ਤਾਂ ਬਹਿੰਦੀ ਹੋਈ ਨੀ ਗੀ। ਤੇ ਚਲੋ ਜੀ, ਦਵਾਈਆਂ ਇੰਨੀਆਂ ਗੋਲੀਆਂ ਲੈ ਲਈਆਂ। ਮੈਂ ਕਿਹਾ ਕਿੰਨੀਆਂ ਗੋਲੀਆਂ ਦਿੱਤੀਆਂ ਨੇ ਹੁਣ ਇਹਨਾਂ ਨੇ ਮੈਨੂੰ ਆਪ ਪੱਤੇ ਚੋਂ ਕੱਢ ਕੱਢ ਇੱਕ ਇੱਕ ਗੋਲੀ ਖਿਲਾਈ ਆ। ਕਿੰਨੀਆਂ ਗੋਲੀਆਂ ਖਾਈਆਂ? ਚਾਰ ਕਿ ਪੰਜ ਅੱਡ ਅੱਡੀਆਂ ਗੋਲੀਆਂ ਨੇ, ਮੈਸਾਂ ਵਰਗੀਆਂ ਗੋਲੀਆਂ ਖਾਣੀਆਂ ਪੈਂਦੀਆਂ ਨੇ।
ਇਹ ਤਾਂ ਬਣੀ ਗਿਣਤੀ
ਬਸ।
ਦੁਬਾਰਾ ਫੇਰ ਟੈਸਟ ਹੋਣਗੇ।
ਦੋ ਤਿੰਨ।
ਉਹ ਕਹਿੰਦੇ ਆਹ ਦਵਾਈ ਕਹਿੰਦੇ ਖਾ ਕੇ ਦੇਖ ਲਓ ਵੀ ਫਿਰ।
ਪੰਜ ਗੋਲੀਆਂ ਖਾ ਲਈਆਂ, ਰੋਟੀ ਖਾਣ ਦੀ ਲੋੜ ਨਹੀਂ।
ਰੋਟੀ ਦਾ ਸੱਚੀ ਲੋੜ ਨਹੀਂ ਹੈਗੀ। ਰੋਟੀ ਤਾਂ ਵੈਸੇ ਹੀ ਬੰਦ ਕਰਤੀ ਡਾਕਟਰ ਨੇ, ਰੋਟੀ ਦੁਬਾਰਾ ਤੋਂ ਫਿਰ ਬੰਦ ਕਰਤੀ। ਕਹਿੰਦੇ ਰੋਟੀ ਤੁਸੀਂ ਛੱਡ ਹੀ ਦਿਓ ਹਾਲੇ ਵੀ, ਜਿੱਦਾਂ ਹੁਣ ਵਿੱਚ ਦੀ ਮੈਂ ਖਾਣ ਲੱਗ ਗਈ ਸੀਗੀ, ਹੁਣ ਕਹਿੰਦੇ ਵੀ ਰੋਟੀ ਕਹਿੰਦੇ ਛੱਡ ਦਿਓ ਤੁਸੀਂ, ਚੌਲ ਦਹੀਂ ਬਸ।
ਰੋਟੀ ਨੂੰ ਤਲਾਕ ਦੇਣਾ ਪਊ ਤੈਨੂੰ ਦੇਖ।
ਰੋਟੀ ਛੱਡ ਦੇਣੀ ਹੈ, ਛੱਡ ਦੇਣੀ ਹੈ ਹਾਲੇ ਤਾਂ।
ਕੋਰਟ ਕਚਹਿਰੀ 'ਚ ਜਾਣਾ ਪੈਣਾ, ਮੈਂ ਰੋਟੀ ਲੱਗੀ ਛੱਡਣ।
ਦਾ ਚਾਹ ਦਾ ਨਹੀਂ ਡਾਕਟਰ ਨੇ ਨਾਂ ਲਿਆ ਹੈਗਾ ਵੀ ਚਾਹ ਤੁਸੀਂ ਪੀਣੀ ਹੈ ਜਾਂ ਨਹੀਂ ਪੀਣੀ। ਚਲੋ ਉਹ ਤਾਂ ਆਪ ਨੂੰ ਹੀ ਪਤਾ।
ਲੀਵਰ ਫੈਟੀ ਆ, ਫੈਟੀ ਲੀਵਰ ਆ, ਇੰਨੀ ਤਕੜੀ।
ਫੈਟੀ ਫੈਟੀ ਲੀਵਰ ਵਾਲਿਆਂ ਨੂੰ ਧਿਆਨ ਰੱਖਣਾ ਪੈਂਦਾ ਇੰਨੀ ਗੱਲ ਦਾ। ਚਲੋ ਜੀ, ਆਪਾਂ ਕੱਲ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਨਾਲ। ਆਪਾਂ ਅੱਜ ਦੇ ਵਲੌਗ the and ਇੱਥੇ ਹੀ ਕਰਦੇ।
ਤਕੜੀ ਉਹ ਬਹੁਤ ਸੀ, ਸੁੱਕ ਕੇ ਦਵੀਤ ਬਣ ਗਈ।
ਤੇਰਿਆਂ ਗਮਾਂ ਦੇ ਵਿੱਚ ਹੂੰ
ਮਾਲੀ ਵਰਗੀ।
ਮਾਲੀ ਵਰਗੀ ਸੀ। ਲੈ ਮੈਂ ਨਹੀਂ, ਜਿੱਦਣ ਤੁਸੀਂ ਮੈਨੂੰ ਵਿਆਹ ਕੇ ਲਿਆਏ ਹੋ, ਮੈਂ ਹੁਣ ਨਾਲੋਂ ਪਹਿਲਾਂ ਤਕੜੀ ਸੀ।
ਕੋਈ ਪਤਾ
ਮੇਰੀਆਂ ਵਿਆਹ ਵਾਲੀਆਂ ਫੋਟੋਆਂ ਦੇਖ ਲਓ।
ਜਿੱਦਣ ਮੈਂ ਵਿਆਹਣ ਗਿਆ ਸੀ ਮੈਂ
ਇਹ ਪਤਾ ਸੀ। ਸੁਕੜੂ ਜਿਹੇ ਸੀਗੇ ਵੱਡੇ ਵੱਡੇ।
ਹੁਣ ਮੈਂ ਤਕੜਾ।
ਆਹੋ, ਮੈਂ ਕਿਹਾ ਗੱਲ ਤਾਂ ਸਹੀ ਹੈ। ਪਹਿਲਾਂ ਮੈਂ ਤਕੜੀ ਸੀਗੀ। ਨਹੀਂ, ਮੈਂ ਇੰਨੀ ਕਮਜ਼ੋਰੀ ਵੀ ਨਹੀਂ ਸੀਗੀ, ਵਧੀਆ ਮੇਰਾ ਅੱਡਾ ਮੂੰਹ ਸੀ, ਚੱਕਰੇ ਜਿੱਡਾ ਤਾਂ ਮੇਰਾ ਮੂੰਹ ਸੀਗਾ। ਅਸੀਂ ਪੀਂਦੇ ਹੁੰਦੇ ਸੀ ਭਾਈ ਕਾੜਨੀ ਦਾ ਦੁੱਧ ਹੈਂ। ਸਾਨੂੰ ਸਕੂਲੋਂ ਆਉਂਦੇ ਸਾਡੀ ਮਾਂ ਨੇ ਡੇਢ ਦੋ ਲੀਟਰ ਦਾ ਜੱਗ ਸੀਗਾ, ਉਹਦੇ ਵਿੱਚ ਬਰਫ਼ ਪਾ ਕੇ, ਦੁੱਧ ਗਰਮ ਕਰਕੇ ਬਰਫ਼ ਪਾ ਕੇ ਰੱਖਣੀ ਹੈ ਨਾ। ਆ ਕੇ ਰੋਟੀ ਪਾਣੀ ਖਾ ਕੇ ਜਿਹਨੂੰ ਜਿਹਨੂੰ ਲੋੜ ਆ ਆਪੋ ਆਪਦਾ, ਵੈਸੇ ਲੋੜ ਤਾਂ ਸਾਰਿਆਂ ਨੂੰ ਹੁੰਦੀ ਸੀ, ਟੇਸਟੀ ਇੰਨਾ ਹੁੰਦਾ ਸੀਗਾ ਨਾ, ਬਰਫ਼ ਪਾ ਕੇ ਦੁੱਧ ਵਿੱਚ ਪੀਣਾ ਕਿੰਨਾ ਵਧੀਆ ਲੱਗਦਾ ਹੁੰਦਾ ਸੀ।
ਤੱਤਾਂ ਦੀ ਘਾਟ ਹੋ ਗਈ ਤੈਨੂੰ।
ਹਾਂ, ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ ਆਪਾਂ ਨੇ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਨਾਲ। ਬਾਏ ਬਾਏ, ਬਾਏ ਕਰ ਦਿਓ।
ਬਾਏ ਬਾਏ ਜੀ, ਓਕੇ, ਬਾਏ ਬਾਏ ਕਰ ਦੋ।
ਗੁੱਡ ਨਾਈਟ ਜੀ, ਗੁੱਡ ਨਾਈਟ। ਪੌਣੇ ਅੱਠ ਹੋ ਗਏ ਰਾਤ ਦੇ।